ਮੈਂ ਮੰਗਾਂ ਲੈ ਕੇ ਉੱਤੇ ਕਹਿਣਾ ਕਿ ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ ਅਸੀਂ ਇਹ ਅੰਦੋਲਨ ਖਤਮ ਨਹੀਂ ਕਰਾਂਗੇ ਜਦੋਂ ਚੱਲਦੇ ਹਾਂ ਹਰਿਆਣਾ ਸਰਕਾਰ ਨੂੰ ਹਾਈ ਕੋਰਟ ਨੇ ਵੱਲੋਂ ਚੜਹੀ ਫਟਕਾਰ ਲਾਈ ਗਈ ਸੀ ਕਿ ਤੁਹਾਡੇ ਵੱਲੋਂ ਜਿਹੜਾ ਬਾਰਡਰ ਬੰਦ ਕੀਤਾ ਗਿਆ ਤੁਸੀਂ ਇਹ ਬਾਰਡਰ ਹਫਤੇ ਦੇ ਅੰਦਰ ਅੰਦਰ ਬੰਦ ਕਰੋ ਪਰ ਹਰਿਆਣਾ ਸਰਕਾਰ ਨੇ ਬਾਰਡਰ ਖਾਲੀ ਕਰਨ ਤੋਂ ਮਨਾ ਕਰਤਾ ਜਦੋਂ ਚੱਲਦੇ ਹਾਂ ਕਿਸਾਨ ਵੀ ਕਾਫੀ ਭੜਕੇ ਨੇ ਕਿਸਾਨ ਜਥੇਬੰਦੀ ਵੱਲੋਂ ਕਨੌਲੀ ਬਾਰਡਰ ਦੇ ਵੱਡੇ ਜਿਹੜੀ ਪ੍ਰੈਸ ਕਾਨਫਰੈਂਸ ਕੀਤੀ ਗਈ ਆ ਹਾਂਜੀ ਬាទ ਹਾਂਜੀ ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਪੱਤਰਕਾਰ ਦੋਸਤੋ ਤੁਹਾਡਾ ਸਾਰਿਆਂ ਦਾ ਇਸ ਗੱਲ ਲਈ तहे ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਦੋਨਾਂ ਫੋਰਮਾਂ ਵੱਲੋਂ ਕਿ ਤੁਸੀਂ ਬਹੁਤ ਲੰਬਾ ਸਮਾਂ ਇੱਥੇ ਖੜ ਕੇ ਵੀ ਆ ਕੇ ਵੇਟ ਕਰਕੇ ਸਾਡੀ ਗੱਲ ਨੂੰ ਪੂਰੀ ਦੁਨੀਆ ਦੇ ਵਿੱਚ ਦੇਸ਼ਾਂ-ਵਿਦੇਸ਼ਾਂ ਦੇ ਵਿੱਚ ਲਜਾਣ ਦੇ ਲਈ ਤਤਪਰ ਹੋ ਇਸ ਲਈ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਅੱਜ ਇੱਥੇ ਮੀਟਿੰਗ ਹੋਈ ਹੈ ਜਿਹੜੀ ਪਹਿਲਾਂ ਐਸਕੇਐਮ ਨਾਨ ਪੋਲਿਟਿਕਲ ਦੀ ਤੇ ਦੋਸਤੋਂ ਬਾਅਦ ਐਸਕੇਐਮ ਨਾਨ ਪੋਲਿਟਿਕਲ ਤੇ ਕੇਐਮਐਮ ਦੀ ਜਿਹੜੀ ਸਾਂਝੇ ਫੋਰਮ ਦੋਨਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਈ ਹੈ ਪਰ ਸਾਂਝੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਮਤਲਬ ਸਾਡੇ ਮੁੱਦੇ ਸੀ ਬਹੁਤ ਸਾਰੇ ਮਸਲੇ ਸੀ ਜਿਹੜੇ ਵਿਚਾਰਨ ਵਾਲੇ ਸੀ ਬਹੁਤ ਲੰਬੇ ਸਮੇਂ ਤੋਂ ਜਿਹੜੇ ਇਸ਼ੂਜ਼ ਉਠਾਏ ਸੀ ਉਹਨਾਂ ਦੇ ਉੱਤੇ ਚਰਚਾ ਕਰਨੀ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਵੱਡਾ ਇਸ਼ੂ ਹੈ ਸਾਡੇ ਇੱਕ ਨੌਜਵਾਨ ਜਿਹੜਾ ਜੇਲ੍ਹ ਚ ਬੰਦ ਹੈ ਨਵਦੀਪ ਜਲਵਿੜਾ ਉਹਨੂੰ ਲੈ ਕੇ ਅਸੀਂ ਪ੍ਰੋਗਰਾਮ ਦਿੱਤਾ ਹੋਇਆ ਆਲਰੇਡੀ ਤੇ 17 ਤੇ 18 ਜੁਲਾਈ ਨੂੰ ਐਸਐਸਪੀ ਅੰਬਾਲਾ ਦਾ ਕਰਾਉ ਕੀਤਾ ਜਾਣ ਦਾ ਪ੍ਰੋਗਰਾਮ ਹੈ ਜਿੰਨੀ ਦੇਰ ਤੱਕ ਉਹ ਸਾਡਾ ਨੌਜਵਾਨ ਬਾਹਰ ਨਹੀਂ ਆਉਂਦਾ ਉਨੀ ਦੇਰ ਤੱਕ ਸਾਡਾ ਇਹ ਅੰਦੋਲਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰਹੇਗਾ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਉਣਾ ਸਾਡੀ ਪ੍ਰਾਇਓਰਟੀ ਹੈ ਅਗਲੀ ਗੱਲ ਇਹ ਹੈ ਬੜੀ ਵੱਡੀ ਗੱਲ ਹੈ ਕਿ 22 ਤਰੀਕ ਤੋਂ ਦੁਬਾਰਾ ਮਤਲਬ ਬਜਟ ਸੈਸ਼ਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਉਹਦੇ ਵਾਸਤੇ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਵਿਰੋਧੀ ਧਿਰ ਨੂੰ ਮਿਲਣਾ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਆਪੋਜੀਸ਼ਨ ਦੇ ਜਿੰਨੇ ਐਮਪੀ ਸਹਿਬਾਨ ਸੀ ਜਾਂ ਐਨਡੀਏ ਦੇ ਜਿਹੜੇ ਭਾਜਪਾ ਨੂੰ ਛੱਡ ਕੇ ਬਾਕੀ ਸਾਰੇ ਐਮਪੀ ਸੀ ਉਹਨਾਂ ਨੂੰ ਆਪਾਂ ਮੰਗ ਪੱਤਰ ਦਿੱਤੇ ਸੀ ਔਰ ਉਹਨਾਂ ਕੋਲੇ ਆਪਾਂ ਇੱਕ ਗੱਲ ਰੱਖੀ ਸੀ ਬੜੀ ਸਟਰੋਂਗਲੀ ਕਿ ਭਾਈ ਤੁਸੀਂ ਵਿਰੋਧੀ ਧਿਰ ਐਸ ਵਾਰ ਬਹੁਤ ਸਟਰੋਂਗ ਆਈ ਹੈ ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਡਾਕਟਰ ਸੁਆਮੀਨਾਥਨ ਦੇ ਫਾਰਮੂਲੇ ਅਨੁਸਾਰ ਮਿਲੇ ਔਰ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ ਹੋਰ ਬਾਕੀ ਸਾਰੀਆਂ 12 ਸਮੱਸਿਆਵਾਂ ਮੰਗਾਂ ਨੂੰ ਲੈ ਕੇ ਆਪਾਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਤੇ ਸਾਡੀ ਭਾਵਨਾ ਹੈ ਕਿ ਇਹਦਾ ਇਸ਼ੂਆਂ ਦੇ ਉੱਤੇ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਇਸ਼ੂ ਦੇ ਉੱਤੇ ਵਿਰੋਧੀ ਧਿਰ ਪ੍ਰਾਈਵੇਟ ਮੈਂਬਰ ਬੈਲ ਲੈ ਕੇ ਆਵੇ ਉਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਇਹ ਸੈਸ਼ਨ ਦੇ ਵਿੱਚੋਂ ਸਾਡੀ ਇਹ ਗੱਲ ਉੱਠੇ ਉਹਦੇ ਲਈ ਅਸੀਂ ਵਿਰੋਧੀ ਧਿਰ ਦੇ ਜਿਹੜੇ ਲੀਡਰ ਆਫ اپੋਜੀਸ਼ਨ ਹੈ ਉਹਨੂੰ ਮਿਲਣਾ ਉਹਨਾਂ ਦੇ ਸਾਰੇ ਲੀਡਰ ਸਹਿਬਾਨਾਂ ਨੂੰ ਮਿਲ ਕੇ ਅਸੀਂ ਉਹ ਗੱਲ ਉੱਥੇ ਰੱਖਣੀ ਹੈ ਬਾਕੀ ਗੱਲ ਸਾਡੇ ਵੀਰ ਬੰਦੇਰ ਸਾਹਿਬ ਤੁਹਾਡੇ ਸਾਹਮਣੇ ਰੱਖਣਗੇ ਖਲੇਰ ਜੀ ਦੇਖੋ ਨਵੀਂ ਦਿੱਲੀ ਦੇ ਵਿੱਚ ਕਨਸਟੀਟਿਊਸ਼ਨ ਕਲੱਬ ਹੈਗਾ ਜਿੱਥੇ ਅਸੀਂ ਕਨਵੈਨਸ਼ਨ ਕਰਨੀ ਆ 22 ਨੂੰ ਆਰੋਸ ਕਨਵੈਨਸ਼ਨ ਦੇ ਵਿੱਚ ਦੇਸ਼ ਦੀਆਂ ਜ਼ਿਆਦਾ ਤੋਂ ਜ਼ਿਆਦਾ ਜਥੇਬੰਦੀਆਂ ਦੇ ਨਮਾਇंदे ਕੱਲਾ ਪੰਜਾਬ ਹਰਿਆਣਾ ਨਹੀਂ ਪੂਰੇ ਦੇਸ਼ ਦੀਆਂ ਜਿਹੜੀਆਂ ਸਾਡੇ ਨਾਲ ਦੁਆ ਪਰਮਨਰ ਰਿਲੇਟਡ ਹੈਗੇ ਉਹਨਾਂ ਦੇ ਮੁਖੀ ਉੱਥੇ ਪਹੁੰਚਣਗੇ ਅਸੀਂ ਮਾਹਰ ਵੀ ਸੱਦਾਂਗੇ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਚਰਚਾ ਆਪਾਂ ਕਰਾਂਗੇ ਵੀ ਕੀ ਆ ਕੀ ਮਸਲੇ ਆ ਕਿਵੇਂ ਇਹ ਇੰਪਲੀਮੈਂਟੇਸ਼ਨ ਹੋਣਾ ਜੋ ਸਰਕਾਰ ਦੇ ਦਾਅਵੇ ਐਨਾ ਬਜਟ ਲੱਗਣਾ ਸੀ ਪਹਿਲੋਂ ਇਹ ਵੀ ਕਰਾਂਗੇ ਆਪਾਂ ਮਾਨਸੂਨ 70 ਤੋਂ ਪਹਿਲੋ ਪਹਿਲੋ ਐਮਐਸਪੀ ਗਰੰਟੀ ਕਾਨੂੰਨ ਦਾ ਅਜੰਡਾ ਸੈੱਟ ਕਰਾਂਗੇ ਪਬਲਿਕ ਦੇ ਵਿੱਚ ਵੀ ਅਸੀਂ ਆ ਕਰ ਰਹੇ ਹਾਂ ਇਸ ਤਰੀਕੇ ਨਾਲ ਔਰ ਫਿਰ ਸ ਨਵੀਂ ਦਿੱਲੀ ਵਿੱਚ ਅਸੀਂ ਪੀਸੀ ਕਰਾਂਗੇ ਪੀਸੀ ਕਰਕੇ ਉਹ ਸਾਰਾ ਪ੍ਰੋਗਰਾਮ ਦੱਸਾਂਗੇ ਹੁਣ ਅਸੀਂ ਜਿਹੜੇ ਵਿਰੋਧੀ ਧਿਰ ਦੇ ਮੁਖੀ ਨੇ ਵੀ ਜਿਹੜੇ ਮੰਗ ਪੱਤਰ ਅਸੀਂ ਦਿੱਤੇ ਨੇ ਉਹਨਾਂ ਤੇ ਉਹਨਾਂ ਦੀ ਕੀ ਰਾਇ ਵਾ ਕੀ ਉਹ ਕਰ ਰਹੇ ਆ ਕਿ ਨਹੀਂ ਕਰ ਰਹੇ ਸੋ ਉਹਨਾਂ ਕੋ ਸੰਭਾਲ ਲੈ ਕੇ ਉਹਨਾਂ ਨੂੰ ਵਿਸ਼ੇਸ਼ ਕਰਕੇ ਮਿਲਾਂਗੇ ਇਹ ਇਹ ਅੱਜ ਜਿਹੜੇ ਆ ਇੰਨਾ ਗੱਲਾਂ ਤੇ ਸਹਿਮਤੀ ਬਣੀ ਸੀ ਜਿਵੇਂ ਕੁਸ਼ ਡੱਲੇਵਾਲ ਸਾਹਿਬ ਨੇ ਦੱਸਤਾ ਉਹ ਤੁਹਾਨੂੰ ਅੱਜ ਅਸੀਂ ਦੱਸ ਦਿੱਤੀਆਂ ਹੈਗੀਆਂ। ਪੰਦੇਰ ਸਾਹਿਬ ਜਿਵੇਂ ਜਿਹੜਾ ਹਾਈ ਕੋਰਟ ਦਾ ਫੈਸਲਾ ਆ ਕਿ ਉਸਦੇ ਉੱਪਰਲੀ ਵੀ ਚਰਚਾ ਹੋਈ ਹੈ ਕਿ ਅਗਰ ਰਾਸਤੇ ਖੋਲਦੇ ਨੇ ਤਾਂ ਕਿਸਾਨ ਕਿਸ ਤਰ੍ਹਾਂ ਅੱਗੇ ਵਧਣਗੇ ਕਿ ਕਿਸਾਨਾਂ ਨੂੰ ਤਿਆਰ ਰਹਿਣ ਲਈ ਕਹਿ ਦਿੱਤਾ ਗਿਆਗਾ ਜਿਵੇਂ ਜ਼ਿਕਰ ਆਇਆ ਸੀ ਕਿ ਉਹ ਕਹਿ ਕੇ ਟਰਾਲੀ ਆਪ ਤਿਆਰ ਰੱਖੋ ਆਪਣੀਆਂ ਟੈਂਕੀਆਂ ਤੇਲ ਦੀਆਂ ਭਰਾ ਕੇ ਰੱਖੋ। ਨਹੀਂ ਤੁਹਾਡੀ ਗੱਲ ਵਜਾ ਵਾ ਅੱਜ ਉੱਤੇ ਚਰਚਾ ਹੋਈ ਆ ਹਜੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਚ ਹਰਿਆਣਾ ਸਰਕਾਰ ਚਲੀ ਗਈ। ਉਹਦੀ ਹਜੇ ਕੋਈ ਕਲੀਅਰ ਨਹੀਂ ਆ ਜ ਜਸੀਂ ਕੋ ਕਹਿ ਸਕਦੇ। ਕੋ ਹਜੇ ਤੇ ਡਿਸਕਸ਼ਨ ਬਾਕੀ ਹੈਗੀ ਆਪਣੀ। ਠੀਕ ਹੈ ਨਾ? ਤੋ ਅਸੀਂ ਇਹ ਡਿਸਕਸ਼ਨ ਨੂੰ ਕੰਪਲੀਟ ਕਰਕੇ ਆਪਾਂ ਚੰਡੀਗੜ੍ਹ 16 ਨੂੰ ਲਗਭਗ 16 ਤੱਕ ਕਲੀਅਰ ਹੋ ਜਾਣਾ 11 ਵਜੇ ਤੇ ਫਾਈਨਲ ਪੀਸੀ ਕਰਾਂਗੇ ਠੀਕ ਆ ਫਿਲਹਾਲ ਇਹਦੀ ਤਸਵੀਰ ਹਜੇ ਕਲੀਅਰ ਨਹੀਂ ਹੈਗੀ ਇਸ ਕਰਕੇ ਫੇਰ ਏਜੰਡਾ ਸਾਡਾ ਅਧੂਰਾ ਆ ਰਿਹਾ ਹੈਗਾ ਪਰ ਤੁਸੀਂ ਗੱਲ ਕੀਤੀ ਹੈ ਤੇ ਹਾਈ ਕੋਰਟ ਵੱਲੋਂ ਜਿਹੜੀ ਕਿਹਾ ਸੀ ਕਿ ਹਫਤੇ ਦੇ ਅੰਦਰ ਅੰਦਰ ਰਸਤੇ ਜਿਹੜੇ ਕਲੀਅਰ ਕੀਤੇ ਜਾਣ ਪਰ ਹੁਣ ਸੁਪਰੀਮ ਕੋਰਟ ਦੇ ਵਿੱਚ ਚਲੇ ਗਿਆ ਪਰ ਜੇਕਰ ਸੁਪਰੀਮ ਕੋਰਟ ਵੀ ਕਹਿ ਦਿੰਦਾ ਕਿ ਰਸਤੇ ਕਲੀਅਰ ਕੀਤੇ ਜਾਣ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਜੇਕਰ ਕੇਂਦਰ ਸਰਕਾਰ ਮੰਗ ਤੁਹਾਡੀ ਨਹੀਂ ਮੰਨਦੀ ਤਾਂ ਅੱਗੇ ਦਿੱਲੀ ਵੱਲ ਕੁਝ ਕੀਤਾ ਜਾਊਗਾ ਜਾਂ ਉਹਦੀ ਕੀ ਰੂਪਰੇਖਾ ਹੋਏਗੀ ਦੇਖੋ ਮੈਨੂੰ ਲੱਗਦਾ ਆਪਾਂ ਸਾਰੇ ਲੀਡਰ ਵੈਸੇ ਆਪਣੇ ਆਪ ਚ ਕਲੀਅਰ ਹੈ ਸਵਾਲ ਸਿਰਫ ਦੋਵਾਂ ਫੋਰਮਾਂ ਵੱਲੋਂ ਇੱਕ ਹਤਮੀ ਐਲਾਨ ਹੋਣਾ ਆਪਾਂ ਲਗਭਗ 5 ਮਹੀਨਿਆਂ ਤੋਂ ਹੀ ਕਹਿ ਰਹੇ ਆਂ ਵੀ ਅਸੀਂ ਇੱਥੇ ਨਹੀਂ ਬੈਠੇ ਜਵਾਬ ਤੁਸੀਂ ਸਮਝੋਗੇ ਸਾਨੂੰ ਸਰਕਾਰ ਨੇ ਬਹਾਲ ਲਿਆ ਵਾ ਅਸੀਂ ਕੋਈ ਰਸਤਾ ਨਹੀਂ ਰੁਕਿਆ ਅਸੀਂ ਦਿੱਲੀ ਜਾਣਾ ਚਾਹੁੰਨੇ ਦੋਵੇਂ ਫੋਰਮ ਇਸ ਗੱਲ ਤੋਂ ਨਹੀਂ ਪਛਾਂ ਹਟਣ ਵਾਲੇ ਹਾਂ ਹਾਲੇ ਜਿੰਨਾ ਚਿਰ ਇਹਦੀ ਕਲੀਅਰਸ ਨਹੀਂ ਹੁੰਦੀ ਕੀ ਖੋਲਦੇ ਰਾ ਕੇ ਨਹੀਂ ਖੋਲਦੇ ਜਦੋਂ ਖੋਲਣ ਦਾ ਫੈਸਲਾ ਕਰਨਗੇ ਤਾਂ ਅਸੀਂ ਲਗਭਗ 16 ਤੱਕ ਇਹ ਪੋਜੀਸ਼ਨ ਬੈਸ ਕੇ ਆਪਦੀ ਪੋਜੀਸ਼ਨ ਕਲੀਅਰ ਕਰ ਦਾਂਗੇ ਠੀਕ ਹੈ ਨਾ ਉਹ ਸਾਡੀ ਪੋਜੀਸ਼ਨ ਜਾ ਹੀ ਰਹੀ ਹੈ ਉੱਚ ਕੋਰੋਲਾ ਨਹੀਂ ਸਰ ਜਿਵੇਂ ਤੁਸੀਂ ਕਹਿ ਰਹੇ ਹੋ ਜਿਵੇਂ 16 ਤੱਕ ਦੀ ਗੱਲ ਕਹਿ ਰਹੇ ਨੇ ਆ 14 ਹੋ ਗਈ ਆ ਪਰ ਦੋ ਦਿਨਾਂ ਦੇ ਵਿੱਚ ਜਿਵੇਂ ਕਿਸਾਨਾਂ ਨੂੰ ਤੁਸੀਂ ਵੀ ਦੋ ਦਿਨ ਪਹਿਲਾਂ ਇੱਕ ਪ੍ਰੈਸ ਨੋਟ ਜਾਰੀ ਹੋਇਆ ਸੀ ਤੁਹਾਡੇ ਵੱਲੋਂ ਕਿ ਤੁਸੀਂ ਕਿਹਾਗਾ ਕਿ ਤਿਆਰ ਰਹੋ ਟੈਂਕੀਆਂ ਤੇਲਾਂ ਦੀਆਂ ਭਰਾ ਕੇ ਰੱਖੋ ਜਿਕਰੇ ਇਹ ਵੀ ਅਗਰ ਕਿਸਾਨ ਪਹਿਲੇ ਦਿਨ ਤੋ ਤਿਆਰ ਨਹੀਂ ਇੱਕਦਮ ਤਾਂ ਫੈਸਲਾ ਹੋਣਾ ਨਹੀਂ ਵੀ ਅੱਗੇ ਜਾ ਜਾਵੇ ਨਹੀਂ ਮੈਂ ਇਹੀ ਇਹੀ ਤੁਹਾਨੂੰ ਪੰਦੇਸਾਹਬ ਨੇ ਗੱਲ ਕਹੀ ਹੈ ਕਿ ਆਏ ਰੋਜ਼ ਰੋਜ਼ ਨਵੀਂ ਡਿਵੈਲਪਮੈਂਟ ਹੋ ਰਹੀ ਹੈ ਇਹਦੇ ਤੇ ਸਰਕਾਰ ਇੱਥੋਂ ਤੱਕ ਸੀਮਿਤ ਨਹੀਂ ਰਹੀ ਹਾਈ ਕੋਰਟ ਨੇ ਆਰਡਰ ਦਿੱਤਾ ਹਾਈ ਕੋਰਟ ਦੇ ਆਰਡਰ ਨੂੰ ਉਹਨਾਂ ਨੇ ਅੱਗੇ ਜਾ ਕੇ ਚੈਲੰਜ ਕਰਤਾ ਪੋਜੀਸ਼ਨ ਫਿਰ ਫਸ ਗਈ ਸਵਾਲ ਇੱਥੇ ਇੱਕ ਗੱਲ ਜ਼ਰੂਰ ਕਲੀਅਰ ਹੋ ਗਈ ਹੈ ਸਾਡੀ ਪਬਲਿਕ ਲਈ ਜਿਹੜਾ ਕਹਿੰਦੇ ਸੀ ਕਿ ਕਿਸਾਨਾਂ ਨੇ ਰੋਕਿਆ ਸਾਡੇ ਵਪਾਰੀ ਵੀਰ ਸਾਡੇ ਤੇ ਰੌਲਾ ਪਾ ਰਹੇ ਸੀ ਕਿ ਕਿਸਾਨ ਰੁੱਕੀ ਬੈਠੇ ਨੇ ਅੱਜ ਉਹ ਸਾਰੇ ਵਪਾਰੀ ਵੀਰਾਂ ਨੂੰ ਆਮ ਆਸ ਪੜੋਸ਼ ਦੇ ਲੋਕਾਂ ਨੂੰ ਕਲੀਅਰ ਹੋ ਗਿਆ ਕਿ ਹਰਿਆਣਾ ਗਵਰਨਮੈਂਟ ਦੀ ਨੀਅਤ ਕੀ ਹੈ ਇਨਾ ਰਸਤਿਆਂ ਨੂੰ ਬਲੌਕ ਕਰਨ ਦੇ ਕਲੀਅਰ ਹੋ ਗਿਆ ਸਪਸ਼ਟ ਹੋ ਗਿਆ ਲੇਕਿਨ ਉਦੋਂ ਤੱਕ ਸਾਡੇ ਕੋਲ ਐਫੀਡੇਵਿਟ ਦੀ ਕਾਪੀ ਹੋਣੀ ਜਿਹੜੀ ਐਫੀਡੇਵਿਟ ਉਹਨਾਂ ਨੇ ਉੱਥੇ ਫਾਈਲ ਕੀਤਾ ਹੈ ਉਹਦੇ 'ਚ ਦੇਖਣਾ ਅਜੇ ਵੀ ਉਹਦੇ 'ਚ ਕੀ ਆ ਸਾਡੀ ਕੋਸ਼ਿਸ਼ ਇਹ ਵੀ ਸ਼ਾਇਦ ਅੱਜ ਐਫੀਡੇਵਿਟ ਦੀ ਕਾਪੀ ਸਾਨੂੰ ਅਵੇਲੇਬਲ ਹੋ ਜੇ ਲੇਕਿਨ ਉਹ ਅਵੇਲੇਬਲ ਨਹੀਂ ਹੋਈ ਜਿੰਨਾ ਚਿਰ ਉਹ ਨੂੰ ਅਸੀਂ ਦੇਖ ਦੇਣੀ ਵੀ ਉੱਥੇ ਉਹਨਾਂ ਨੇ ਕੀ ਕਿਹਾ ਹੈ ਤਾਂ ਵਿਰੋਧ ਨੂੰ ਉਦੋਂ ਪਹਿਲਾ ਮਤਲਬ ਕਿਸੇ ਤਰ੍ਹਾਂ ਦਾ ਵੀ ਕੁਝ ਬੋਲਣਾ ਪ੍ਰੈਸ ਦੇ ਸਾਹਮਣੇ ਪਬਲਿਕ ਦੇ ਵਿੱਚ ਬੋਲਣਾ ਮੈਨੂੰ ਲੱਗਦਾ ਠੀਕ ਨਹੀਂ ਹੁੰਦਾ ਉਹ ਸਾਨੂੰ ਕੱਲ ਤੱਕ ਰੋ ਮਿਲ ਜਾਣਾ ਤੇ ਫਿਰ ਆਪਾਂ ਮਤ ਇਸ ਹੀ ਦੇ ਵਿੱਚ ਸਾਰੀਆਂ ਗੱਲਾਂ ਕਲੀਅਰ ਕਰਾਂਗੇ ਸਰ ਦੁਬਾਰਾ ਸਰਕਾਰ ਬਣੀ ਜੇ ਗੱਲ ਕਰੀ ਜਾਵੇ ਤਾਂ ਸਰਕਾਰ ਨਾਲ ਹੁਣ ਕੋਈ ਗੱਲਬਾਤ ਹੋਈ ਹੈਗੀ ਕਿਸੇ ਵੀ ਮਸਲੇ ਨੂੰ ਲੈ ਕੇ ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਦੇ ਵਿੱਚੋਂ ਦੇਖੋ ਹਜੇ ਤੱਕ ਸਰਕਾਰ ਨਾਲ ਜਦੋਂ ਗੱਲ ਹੋਏਗੀ ਮੈਨੂੰ ਲੱਗਦਾ ਸਾਡੇ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਣਾ ਹੈ ਕਿਉਂਕਿ ਸਰਕਾਰ ਨੇ ਜਦੋਂ ਸਾਡੇ ਨਾਲ ਗੱਲਬਾਤ ਕਰਨ ਲਈ ਸਾਨੂੰ ਸੱਦਾ ਦੇਣਾ ਹੈ ਉਸੇ ਵੇਲੇ ਪ੍ਰੈਸ ਤੇ ਆ ਜਾਣਾ ਹੈ ਕਿ ਕਿਸਾਨਾਂ ਨੂੰ ਸੱਦਾ ਦਿੱਤਾ ਤੇ ਤੁਹਾਡੇ ਜਰੀਏ ਚਿੱਠੀ ਸਾਡੇ ਕੋਲੇ ਮਗਰੋਂ ਆਣੀ ਹੈ ਤੁਹਾਡੇ ਜਰੀਏ ਸਾਨੂੰ ਪਹਿਲਾਂ ਸੂਚਨਾ ਮਿਲਣੀ ਹੈ ਸੋ ਹਜੇ ਤੱਕ ਕੋਈ ਇਹੋ ਜੀ ਗੱਲ ਨਹੀਂ ਹੈ ਜਦੋਂ ਵੀ ਕੋਈ ਗੱਲ ਹੋਏਗੀ ਤੁਹਾਡੇ ਸਾਰਿਆਂ ਦੇ ਸਾਹਮਣੇ ਲੀਡਰ ਆਫ oppositon ਨੂੰ ਮਿਲਣ ਨੂੰ ਕਹਦੇ ਕੋਈ ਸਮਾਂ ਸਰ ਮਿਲ ਚੁੱਕਿਆਗਾ ਮਤਲਬ ਹਾਂ ਲੀਡਰ ਆਫ oppositon ਨੂੰ ਅਸੀਂ ਚਿੱਠੀ ਲਿਖੀ ਐ ਔਰ ਚਿੱਠੀ ਦੇ ਵਿੱਚ ਦੋਨੋਂ ਫਾਰਮਾ ਮੈਨੂੰ ਸਾਂਝੇ ਤੌਰ ਦੇ ਤੇ ਚਿੱਠੀ ਲਿਖੀ ਐ ਔਰ ਉਦੋਂ ਗਾਹਾਂ ਇਕੱਲੇ ਉਹਨੂੰ ਨਹੀਂ ਲਿਖੀ ਨਾਲ ਹੀ ਉਹਦੀ ਇੱਕ ਕਾਪੀ ਅਸੀਂ ਪੰਜਾਬ ਦੇ ਆਪਣੇ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ ਉਹਨਾਂ ਨੂੰ ਵੀ ਅਸੀਂ ਚਿੱਠੀ ਲਿਖੀ ਐ ਕਿ ਭਾਈ ਇਹ ਤੁਸੀਂ ਆਪਦੇ ਉੱਪਰ ਮੈਂਬਰ ਆਫ ਵਿਰੋਧੀ ਧਿਰ ਦੇ ਮੈਂਬਰ ਨੂੰ اپੋਜੀਸ਼ਨ ਦੇ ਮੈਂਬਰ ਨੂੰ ਪ੍ਰਧਾਨ ਨੂੰ ਉੱਥੇ ਕਿਰਪਾ ਕਰਕੇ ਟਾਈ ਅਪ ਕਰਕੇ ਸਾਡੀ ਮੀਟਿੰਗ ਨੂੰ ਅਰੇਂਜ ਕਰੋ ਉਹ ਕਹਿ ਰਹੇ ਨੇ ਕਿ ਅਸੀਂ ਮਤਲਬ ਜਲਦੀ ਤੁਹਾਡੀ ਮੀਟਿੰਗ ਅਰੇਂਜ ਕਰਵਾ ਕੇ ਤੁਹਾਡੇ ਨਾਲ ਚਰਚਾ ਕਰਵਾਵਾਂਗੇ ਤੇਵਾਲ ਸਾਹਿਬ ਜਿਵੇਂ ਪਹਿਲਾਂ ਪੰਜਾਬ ਸਰਕਾਰ ਸੀਐਮ ਭਵੰਤਮਾਨ ਨੇ ਕਈ ਵਾਰੀ ਮੀਟਿੰਗਾਂ ਕਰਵਾਈਆਂ ਕਿ ਹੁਣ ਨਵੀਂ ਸਰਕਾਰ ਆਉਣ ਤੋਂ ਬਾਅਦ ਕੋਈ ਇਦਾਂ ਦਾ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਨਹੀਂ ਹਜੇ ਤੱਕ ਮੈਨੂੰ ਲੱਗਦਾ ਕਿਸੇ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਲੱਗ ਰਿਹਾ ਜਦੋਂ ਉਪਰਾਲਾ ਆਉਣਾ ਉਹ ਪਬਲਿਕ ਦੇ ਸਾਹਮਣੇ ਆਏਗਾ ਅਜੇ ਤੱਕ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਚਾਰਾਜੋਰੀ ਨਹੀਂ ਹੈ ਜਦੋਂ ਵੀ ਕੋਈ ਚਾਰਾਜੋਰੀ ਹੋएगी ਜਦੋਂ ਵੀ ਕੋਈ ਗੱਲਬਾਤ ਹੋਏਗੀ ਅਸੀਂ ਬਿਲਕੁਲ ਆਫੀਸ਼ੀਅਲੀ ਗੱਲਬਾਤ ਕਰਕੇ ਤੁਹਾਡੇ ਸਾਹਮਣੇ ਫੇਰ ਜਾਵਾਂਗੇ ਸਹੀ ਤਾਂ ਇੱਕ ਕਰ ਲੈ ਥੋੜਾ ਸੌਟ ਦੇ ਵਿੱਚੋਂ ਥੋੜਾ ਹਿੰਦੀ ਕਰ ਦੇ ਹਿੰਦੀ ਕਰਨਾ ਪਰੀਵਾਸ ਦੀ ਮੀਟਿੰਗ ਹੋਈ ਇਸ ਮੀਟਿੰਗ ਵਿੱਚ ਕੀ ਫੈਸਲੇ ਲਏ ਗਏ ਹੈ ਕਿ ਹਾਈ ਕੋਰਟ ਦੇ ਖਾਲੀਕੀ ਕਿਸਾਨ ਜਥੇਬੰਦੀਆਂ ਨੇ ਕਿਹਾ ਹੈ ਕਿ ਸਰ ਹਾਈ ਕੋਰਟ ਨੇ ਹਾਈ ਕੋਰਟ ਨੇ ਸਾਫ਼ ਕਿਹਾ ਹੈ ਕਿ ਇਹ ਬਾਰਡਰ ਦਾ ਕਿਸਾਨਾਂ ਨਹੀਂ ਸਕੋ ਸਰਕਾਰ ਦੇ ਵੱਲੋਂ ਬੰਦ ਕੀਤੀਆਂ ਜਿਹੜਾ ਚੱਲਦੇ ਆ ਲਗਾਤਾਰ ਹੁਣ ਕਿਸਾਨ ਵੀ ਆਉਣੀ ਮੰਗਾਂ ਲੈ ਕੇ ਡਟੇ ਨੇ ਉੱਥੇ ਕਿਸਾਨਾਂ ਦਾ ਕਹਿਣਾ ਕਿ ਜਿੰਨਾ ਟਾਈਮ ਨਵਦੀਪ ਜਲਵੇੜਾ ਹਰਿਆਣਾ ਦਾ ਨੌਜਵਾਨ ਕਿਸਾਨ ਆਗੂ ਆ ਬਾਰਡਰ ਤੋੜਨ ਦੇ ਵਿੱਚ ਉਹਦੀ ਐਮ ਜਿਹੜਾ ਬੈਰੀਕਡ ਤੋੜਨ ਦੇ ਵਿੱਚ ਉਹਦੀ ਐਮ ਭੂਮਿਕਾ ਹੁੰਦੀ ਆ ਜਿਵੇਂ ਪਹਿਲਾਂ ਕਿਸਾਨੀ ਅੰਦੋਲਨ ਤੋਂ 220 ਦੀ ਗੱਲ ਕੀਤੀ ਜੇ ਉਸ ਟਾਈਮ ਸਭ ਤੋਂ ਅੱਗੇ ਸੀਗਾ ਨਵਦੀਪ ਜਲਵੇੜਾ ਜਿਹਦੀ ਹੁਣ ਗ੍ਰਿਫਤਾਰੀ ਹੋਈ ਵੀ ਜਦੋਂ ਚੱਲਦੇ ਆ ਕਿਸਾਨ ਜੱਥੇਬੰਦੀ ਇੱਕ ਜੁੱਟ ਹੋਈਆਂ ਨੇ ਉਹਨਾਂ ਕਹਿੰਣਾ ਕੀ